ਨੋ ਪਾਰਕਿੰਗ ਹੈ, ਇੱਥੇ ਬੋਰਡ ਜ਼ਰੂਰ ਬੇਸ਼ੱਕ ਲੱਗਾ ਹੋਇਆ ਵਾ, ਲੇਕਿਨ ਤਸਵੀਰ ਦਿਖਾਈ ਜਾ ਰਹੀ ਹੈ ਤੁਹਾਨੂੰ ਕਿ ਇੱਥੇ ਗੱਡੀਆਂ ਇੱਦਾਂ ਲਗਾਈਆਂ ਗਈਆਂ ਹੋਈਆਂ ਨੇ ਜਿਸਦਾ ਉਹਨਾਂ ਦੀ ਆਪਣੀ ਪਾਰਕਿੰਗ ਹੋਵੇ। ਇਹ ਗੱਡੀਆਂ ਇੱਥੇ ਲਾ ਰਹੇ ਹੋ ਤੁਸੀਂ, ਇੱਥੇ ਫ੍ਰੀ ਸਮਾਨ ਭਰ ਰਹੇ ਹੋ।
ਤੇ ਭਾਜੀ, ਅੱਜ ਪਹਿਲੀ ਵਾਰ ਗੱਡੀ ਲਾਈ ਆ।
मैं तो खाना खा रहा था इस
ਪਾਰਕਿੰਗ ਨਾਲ ਹੈਗੀ, ਪਾਰਕਿੰਗ ਲਗਾਓ।
5 ਮਿੰਟ, 10 ਮਿੰਟ ਵਾਸਤੇ।
10 ਮਿੰਟ ਤੁਸੀਂ ਲਾਉਣ ਦੀ ਪਰਮਿਸ਼ਨ ਦਿੰਦੇ ਹੋ? ਆ ਮੁਲਾਜ਼ਮਾਂ ਨੂੰ ਪੁੱਛ।
ਸਰਕਾਰੀ ਜਗ੍ਹਾ ਵਾ, ਇੱਥੇ ਹੁਣ ਜਿੱਦਾਂ ਬਾਈ ਚਾਂਸ ਕੋਈ ਸਾਰੇ ਨੁਕਸਾਨ ਹੋ ਜਾਵੇ, ਕੋਈ ਗੱਡੀ ਸਕ੍ਰੈਚ ਲੱਗ ਜਾਵੇ ਟਰਾਂਸਫਾਰਮ ਦੇ ਨਾਲ, ਬਾਈ ਲੋਕਾਂ ਨੇ ਸਾਨੂੰ ਕਹਿਣਾ।
ਸਵੇਰ ਦੀ ਗੱਡੀ ਲੱਗੀ ਹੋਈ ਉਹਨਾਂ ਦੀ।
ਫਿਰ ਤੁਸੀਂ ਗੇਟ ਕਿਉਂ ਨਹੀਂ ਲਾਉਂਦੇ ਹੋ?
ਗੇਟ ਟੁੱਟਿਆ ਹੋਇਆ ਜੀ, ਲੱਗਦਾ ਨਹੀਂ ਗੇਟ।
ਹੈਂ?
ਗੇਟ ਟੁੱਟਿਆ ਹੋਇਆ, ਲੱਗਦਾ ਨਹੀਂ ਗੇਟ।
ਲਾਈਨ ਸਹੀ ਨਾ ਹੋਵੇ, ਫਿਰ ਤੁਹਾਡੇ ਅੱਗੇ ਅੱਗੇ ਧਰਨੇ ਪ੍ਰਦਰਸ਼ਨ ਹੁੰਦੇ, ਫਿਰ ਤੁਸੀਂ ਇਹਨਾਂ ਤੇ ਕਾਰਵਾਈ ਕਿਉਂ ਨਹੀਂ ਕਰਾਉਂਦੇ ਹੋ?
ਕਾਰਵਾਈ ਅਸੀਂ ਤਾਂ ਮੰਗ ਕਰਦੇ ਹਾਂ ਜੀ ਸਰਕਾਰ ਨੂੰ ਵੀ ਆਹ ਗਲਤ ਕੰਮ ਹੋ ਰਿਹਾ ਸਾਡੇ ਨਾਲ ਤਾਂ।
ਪਹਿਲਾਂ ਕਹਿ ਕੇ ਗਿਆ ਵੀ ਤੁਸੀਂ ਇੱਥੇ ਗੱਡੀਆਂ ਕਾਹਤੇ ਲਾ ਰਹੇ? ਤੁਸੀਂ ਜਿਹੜੀਆਂ ਵੀ ਗੱਡੀਆਂ ਦੇਖੋਗੇ, ਲੁਧਿਆਣੇ ਦੇ ਨਹੀਂ ਹੋਣਗੀਆਂ, ਜ਼ਿਆਦਾਤਰ ਬਾਹਰਲੀਆਂ ਹੀ ਗੱਡੀਆਂ, ਕੋਈ ਹਰਿਆਣੇ ਦੀ, ਕੋਈ ਹਿਮਾਚਲ ਦੀ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ, ਛਾਉਣੀ ਮਹੱਲਾ ਫੀਡਰ ਦੇ ਵਿੱਚ ਮੈਂ ਮੌਜੂਦ ਹੈਗਾ, ਜਿੱਥੇ ਤੁਹਾਨੂੰ ਦੱਸ ਦਈਏ ਕਿ ਲੋਕਾਂ ਨੂੰ ਅਕਸਰ ਪਰੇਸ਼ਾਨੀ ਆਉਂਦੀ ਕਿ ਸਾਡੀ ਬਿਜਲੀ ਸਹੀ ਕਰ ਦਿੱਤੀ ਜਾਵੇ। ਲੇਕਿਨ ਤੁਹਾਨੂੰ ਇੱਕ ਚੀਜ਼ ਦਿਖਾ ਦੇਵਾਂ, ਇੱਥੇ ਲਿਖਿਆ ਹੋਇਆ ਨੋ ਪਾਰਕਿੰਗ, ਨੋ ਪਾਰਕਿੰਗ ਹੈ। ਇੱਥੇ ਬੋਰਡ ਜ਼ਰੂਰ ਬੇਸ਼ੱਕ ਲੱਗਾ ਹੋਇਆ ਵਾ, ਲੇਕਿਨ ਨੋ ਪਾਰਕਿੰਗ ਦੇ ਬਾਹਰ ਵੀ ਜਿਹੜਾ ਇਹਦੇ ਅੰਦਰ ਜੋ ਇੰਸਟਰੂਮੈਂਟ ਇਹਨਾਂ ਦੇ ਪਏ ਹੋਏ ਨੇ, ਉਹਦੇ ਪੈਣ ਦੇ ਬਾਵਜੂਦ, ਰੱਖੇ ਹੋਣ ਦੇ ਬਾਵਜੂਦ ਵੀ ਜਿਹੜਾ ਇੱਥੇ ਗੱਡੀਆਂ ਜਿਹੜੀਆਂ ਗਾਂਧੀ ਨਗਰ ਦੇ ਜਿਹੜੇ ਲੋਕ ਵਪਾਰ ਕਰਨ ਵਾਸਤੇ ਆਉਂਦੇ, ਉਹ ਲਗਾ ਜਾਂਦੇ ਨੇ। ਲੇਕਿਨ ਇਹ ਤਸਵੀਰ ਹੈ ਜਿਹੜੀ ਤਸਵੀਰ ਦਿਖਾਈ ਜਾ ਰਹੀ ਹੈ ਤੁਹਾਨੂੰ ਕਿ ਇੱਥੇ ਗੱਡੀਆਂ ਇੱਦਾਂ ਲਗਾਈਆਂ ਗਈਆਂ ਹੋਈਆਂ ਨੇ ਜਿਸਦਾ ਉਹਨਾਂ ਦੀ ਆਪਣੀ ਪਾਰਕਿੰਗ ਹੋਵੇ। ਇਹ ਤਸਵੀਰ ਆ। ਯਾਰ, ਇਹ ਸਮਾਨ ਭਰਨ ਵਾਸਤੇ ਕਿੱਥੋਂ ਦੀ ਆਏ ਹੋ ਤੁਸੀਂ? ਕਿੱਥੋਂ ਦੀ ਆਏ ਹੋ?
ਕਿੱਥੋਂ ਦੀ ਆਏ ਆ?
ਹਾਂ, ਲੁਧਿਆਣੇ ਦੇ ਹੀ ਹੋ?
ਨਹੀਂ, ਫਿਲੌਰ ਤੋਂ।
ਫਿਲੌਰ ਤੋਂ। ਇਹ ਗੱਡੀ ਤੁਸੀਂ ਇੱਥੇ ਭਰੀ ਹੁਣੇ?
ਨਹੀਂ।
ਕਿਹਦੀ ਗੱਡੀ ਹੈ?
ਗੱਡੀ ਤਾਂ ਮੇਰੀ ਆ।
ਗੱਡੀ ਤੁਹਾਡੀ ਹੈ, ਕਿਸੇ ਨੇ ਮਾਲ ਭਰਿਆ?
ਨਹੀਂ, ਮੈਂ ਹੀ ਰੱਖਿਆ ਸਮਾਨ।
ਤੁਸੀਂ ਰੱਖਿਆ। ਇਹ ਤੁਹਾਨੂੰ ਪਤਾ ਸਰਕਾਰੀ ਜਗ੍ਹਾ?
ਨਹੀਂ, ਮੈਨੂੰ ਸਰ ਇੰਨਾ ਨਹੀਂ ਸੀ ਸ਼ੋਰ ਮੈਂ।
ਆਓ ਯਾਰ, ਅੱਗੇ ਆਓ, ਤੂੰ ਸਰਕਾਰੀ ਮੁਲਾਜ਼ਮ, ਅੱਗੇ ਆਓ। ਇਹ ਗੱਡੀਆਂ ਇੱਥੇ ਲਾ ਰਹੇ ਹੋ ਤੁਸੀਂ, ਇੱਥੇ ਫ੍ਰੀ ਸਮਾਨ ਭਰ ਰਹੇ ਹੋ।
ਤੇ ਭਾਜੀ, ਅੱਜ ਪਹਿਲੀ ਵਾਰ ਗੱਡੀ ਲਾਈ ਆ।
ਨਾ ਨਾ, ਸਰਕਾਰੀ ਅਦਾਰੇ ਦੇ ਵਿੱਚ ਤੁਸੀਂ ਦਿੱਕਤ ਆਊਗੀ, ਨੋ ਪਾਰਕਿੰਗ ਦੇ ਬੋਰਡ ਲੱਗੇ ਆ, ਇੱਥੇ ਕੋਈ ਜਨਰੇਟਰ ਆ ਜਾਏ, ਟਰਾਂਸਫਾਰਮਰ ਲੈਣ ਵਾਸਤੇ ਆ ਜਾਏ, ਕ੍ਰੇਨ ਲੰਘਣੀ ਹੋਵੇ, ਕਿੱਥੋਂ ਲੰਘੂਗੀ?
ਨਹੀਂ ਭਾਜੀ, ਮੈਂ ਸਾਈਡ ਤੇ ਗੱਡੀ ਲਾਈ ਸੀਗੀ, ਉਹ ਸਾਰੀਆਂ ਗੱਡੀਆਂ ਸਾਈਡ ਤੇ ਲੱਗੀਆਂ।
ਸਰਕਾਰੀ ਨਹੀਂ, ਨਾਲ ਪਾਰਕਿੰਗ ਹੈ, ਉੱਥੇ ਲਾਓ।
ਨਹੀਂ, ਉਹ ਲਾ ਕੇ ਉਹ ਪਰੇ ਜਾ ਕੇ ਸਾਈਡ ਤੇ ਪਾਰਕਿੰਗ ਆ, ਗੱਡੀ ਉੱਥੇ ਲੱਗੀ ਹੋਈ ਸੀ।
ਇਹ ਸਾਰੀ ਸਰਕਾਰੀ ਜਗ੍ਹਾ ਵਾ, ਇੱਥੇ ਹੁਣ ਜਿੱਦਾਂ ਬਾਈ ਚਾਂਸ ਕੋਈ ਸਾਰੇ ਨੁਕਸਾਨ ਹੋ ਜਾਵੇ, ਕੋਈ ਗੱਡੀ ਸਕ੍ਰੈਚ ਲੱਗ ਜਾਵੇ ਟਰਾਂਸਫਾਰਮ ਦੇ ਨਾਲ, ਬਾਈ ਲੋਕਾਂ ਨੇ ਸਾਨੂੰ ਕਹਿਣਾ।
ਇੱਕ ਖੜੇ ਆ ਯਾਰ, ਇਹ ਜਗ੍ਹਾ ਤੇ ਸਮਾਨ ਬੜੇ ਤਰੀਕੇ ਨਾਲ ਲਿਆਂਦਾ ਹੈ। ਸਰਕਾਰੀ ਜਗ੍ਹਾ ਦੇ ਵਿੱਚ ਗੱਡੀਆਂ ਲਿਆ ਰਿਹਾ, ਸਮਾਨ ਢੋ ਢੋ ਕੇ ਰਖਾ ਰਿਹਾ।
ਭਾਈ, ਆਪਾਂ ਨੂੰ ਤਾਂ ਪਤਾ ਨਹੀਂ ਨਾ ਹੈਗਾ।
ਪਤਾ ਯਾਰ, ਕੋਈ ਕਾਰਵਾਈ ਕਰਨੀ ਤੁਸੀਂ ਉਹਦੇ ਤੇ? ਕੀ ਕਾਰਵਾਈ ਕਰਾਓਗੇ ਤੁਸੀਂ ਇੱਥੇ?
ਜੋ ਬਣਦੀ ਕਾਰਵਾਈ ਉਹ ਤਾਂ ਕਰਾਵਾਂਗੇ।
ਹੈਂ?
ਹੁਣ ਇਹਨਾਂ ਦੇ ਨੰਬਰ ਨੋਟ ਨੂਟ ਸਾਰੇ ਕਰਕੇ ਬਣਦੀ ਕਾਰਵਾਈ ਕਰਾਵਾਂਗੇ।
ਲੇਕਿਨ ਕਿੱਧਰ ਆਏ ਸੀਗੇ?
मैं तो खाना खाने आया था वैसे लगा।
ਇਹ ਗੱਡੀ ਕਿੱਥੇ ਲਾ ਦੋਗੇ ਸਰਕਾਰੀ ਅਦਾਰੇ ਤੇ?
नहीं, मैं खाना खा रहा था यहाँ।
ਅੰਨੀ ਦੇਰ ਦੀ ਗੱਡੀ ਲੱਗੀ, ਮੈਂ ਉੱਥੇ ਖੜਾ ਅੰਨੀ ਦੇਰ ਦਾ।
वो खाली पड़ी थी, सारे लगा रहे थे।
ਨਹੀਂ, ਸਾਰੇ ਲਾਣ ਲੱਗੇ ਤੁਸੀਂ ਵੀ ਲਾ ਦਿਓ, ਸਾਰੇ ਖੂਹ ਡਿੱਗਣੇ, ਡਿੱਗੋਗੇ ਨਾਲ?
ਸਵੇਰ ਦੀ ਗੱਡੀ ਲਾ ਕੇ ਆਵੇ।
नहीं।
ਅਸੀਂ ਸਾਰੇ ਡਿੱਗਦੇ ਖੂਹ ਨਾਲ ਆਓ।
नहीं, खूब मैं क्यों डगेगी?
ਫਿਰ ਸਾਰੇ ਲਾ ਰਹੇ ਸੀ, ਤੁਸੀਂ ਲਾਤੀ।
मैं तो खाना खा रहा था इसकी लगा।
ਪਾਰਕਿੰਗ ਨਾਲ ਹੈਗੀ, ਪਾਰਕਿੰਗ ਲਗਾਓ।
5 मिनट 10 मिनट वास्ते दिखा।
ਨਹੀਂ, 10 ਮਿੰਟ ਤੁਸੀਂ ਲਾਉਣ ਦੀ ਪਰਮਿਸ਼ਨ ਦਿੰਦੇ ਹੋ? ਆ ਮੁਲਾਜ਼ਮਾਂ ਨੂੰ ਪੁੱਛ।
ਨਹੀਂ ਜੀ ਨਹੀਂ, 5 ਮਿੰਟ ਦੀ ਪਰਮਿਸ਼ਨ ਨਹੀਂ ਦਿੰਦੇ ਅਸੀਂ।
हमारे भी मुलाजिम है, बिजली बोर्ड में है।
5 ਮਿੰਟ ਦੀ ਪਰਮਿਸ਼ਨ ਨਹੀਂ ਦਿੰਦੇ ਅਸੀਂ ਤਾਂ।
ਤੇ ਮੁਲਾਜ਼ਮ ਹੈ ਬਿਜਲੀ ਬੋਰਡ ਦਾ ਯਾਰ, ਬਿਜਲੀ ਬੋਰਡ ਦੇ ਧੱਕਾ ਕਰ ਦੋਗੇ?
आज बिजली बोर्ड की छुट्टी, आज छुट्टी करके तो कोई भी
ਆ ਛੁੱਟੀ ਤੇ ਬੈਠੇ ਨੇ।
हमारे बिजली बोर्ड में लग रहे हैं आज छुट्टी।
ਤੇ ਹਰਿਆਣਾ ਹੀ ਲੱਗਿਆ ਨਾ, ਤੇ ਪੰਜਾਬ ਲੱਗਾ?
हाँ।
ਪੰਜਾਬ ਹਰਿਆਣਾ ਦੇ ਵਿੱਚ ਲਾਣ ਦੇਣਗੇ ਪ੍ਰਾਈਵੇਟ ਗੱਡੀਆਂ? ਉਹ ਯਾਰ ਬਾਈ, ਹਰਿਆਣੇ ਤੇ ਰੂਲ ਹੈਗਾ, ਉੱਥੇ ਸਰਕਾਰੀ ਅਦਾਰੇ ਤੇ ਗੱਡੀ ਨੀ ਲਾਣ ਦਿੰਦੇ।
नहीं, ला सका कोई भी, हमारे बिजली बोर्ड में कोई भी ला सका पे हमें।
ਜੋ ਕੰਮ ਹੋਏਗਾ ਦਫ਼ਤਰ ਦੇ ਅੱਗੇ ਲਗਾ ਦੋਗੇ, ਨੋ ਪਾਰਕਿੰਗ ਦੇ ਅੱਗੇ?
नहीं, यहाँ पर पार्किंग नहीं।
ਨੋ ਪਾਰਕਿੰਗ ਅੱਗੇ ਮੈਂ ਗੱਡੀ ਲਗਾ ਲਾਂਗਾ? ਜ਼ਿੰਮੇਵਾਰੀ ਲਓਗੇ ਮੇਰੀ?
ना।
ਤੇ ਨੋ ਪਾਰਕਿੰਗ ਦੇ ਅੱਗੇ ਗੱਡੀ ਕਿਉਂ ਲਾ ਲਈ?
ये बंद ही पड़ा, छुट्टी है, छुट्टी है।
ਉਹ ਮੇਰੇ ਭਰਾਵਾ, ਟਰਾਂਸਫਾਰਮਰ ਕੱਢਣ ਨੂੰ ਬੈਠੇ ਨੇ ਉਹ।
ट्रांसफार्म का काट के तो लेके ट्रांसफार्म, मैं यहीं बैठा हूँ, मैं गया थोड़ी कहीं।
ਆ ਦੇਖ, ਆ ਗਿਆ ਨਾ, ਮੈਂ ਇੱਥੇ ਬੈਠਾ, ਹੁਣੇ ਮੈਂ ਰੋਟੀ ਖਾ ਕੇ ਆਈ, ਤੇਰੇ ਮੂੰਹ ਤੇ ਕਢਾਣਾ ਸੀਗਾ ਕਿ ਇੱਥੇ ਹੀ ਬੈਠਾ।
ਹੁਣ ਕਹਿੰਦਾ 5 ਮਿੰਟ ਦਾ ਕਹਿੰਦਾ 5 ਮਿੰਟ ਦਾ, ਹੁਣ ਕਹਿੰਦਾ ਘੰਟਾ ਹੋ ਗਿਆ ਡਰਾਮਾ ਕਢਾਏ ਨੂੰ ਵੀ, ਘੰਟਾ ਹੋ ਗਿਆ ਸਾਨੂੰ ਡਰਾਮਾ ਕਢਾਏ ਨੂੰ ਜੀ।
ਹਾਂ, ਹੁਣ ਕਿੰਨੀ ਦੇਰ ਤੋਂ ਬੈਠਾ ਹੋਇਆ ਇੱਥੇ?
ਹਾਂ, ਸਵੇਰ ਦੀ ਗੱਡੀ ਲੱਗੀ ਹੋਈ ਇਹਨਾਂ ਦੀ।
ਫਿਰ ਤੁਸੀਂ ਗੇਟ ਕਿਉਂ ਨਹੀਂ ਲਾਉਂਦੇ ਹੋ?
ਗੇਟ ਟੁੱਟਿਆ ਹੋਇਆ ਜੀ, ਲੱਗਦਾ ਨਹੀਂ ਗੇਟ।
ਹੈ?
ਗੇਟ ਟੁੱਟਿਆ ਹੋਇਆ, ਲੱਗਦਾ ਨਹੀਂ ਗੇਟ, ਤਾਂ ਨਹੀਂ ਲਗਾਉਂਦੇ ਅਸੀਂ।
ਭਾਈ ਜੀ ਆਪਾਂ ਕੀ ਕਰਾਉਂਦੇ ਆ, ਬਾਈ ਚਾਂਸ ਆਪਣੇ ਦਫ਼ਤਰ ਦੀ ਵੀ ਗੱਡੀ ਅੰਦਰ ਬਾਹਰ ਆਣੀ ਆ, ਕਿਉਂਕਿ 66 ਕੇਵੀ ਦਾ ਵੀ ਦਫ਼ਤਰ ਆ, ਮੇਨ ਗ੍ਰਿਡ ਵੀ ਆਪਣੇ ਇੱਥੇ ਆ, ਠੀਕ ਆ, ਤੇ ਆਪਣਾ ਸਟੋਰ ਵੀ ਇੱਥੇ ਆ।
ਹਾਂ, ਚਲੋ ਲੈ ਜਾਓ। ਹਾਂ ਹਾਂ, ਹੂੰ
ਹੁਣ ਸਟੋਰ ਦੀ ਗੱਡੀ ਆਣੀ ਆ, ਪਿੱਛੇ ਸਟੋਰ ਦੇ ਅੰਦਰ ਸਮਾਨ ਜਾਣਾ ਵਾ, ਸਟੋਰ ਦੇ ਅੰਦਰ ਸਮਾਨ ਨਹੀਂ ਗਿਆ ਫਿਰ ਬਾਹਰ ਸਾਨੂੰ ਤਾਂ ਔਖਾ ਨਾ, ਅਸੀਂ
ਹੂੰ ਤੁਸੀਂ ਰੱਸੀ ਚੱਕੋ, ਬੰਨੋ ਵਿੱਚ
ਫਿਰ ਇਹੀ ਕਰਨਾ ਪੈਣਾ ਵਾ। ਜੇ ਅਸੀਂ ਬੰਦ ਹੈ ਫਿਰ ਸਾਨੂੰ ਆਪ ਨੂੰ ਔਖਾ ਵਾ, ਗੱਡੀ ਆਪਣੀ ਵੀ ਗੱਡੀ ਅੰਦਰ ਬਾਹਰ ਕੱਢਣੀ ਹੁੰਦੀ ਸਰਕਾਰੀ।
ਨਾ, ਤੁਸੀਂ ਖੋਲ ਕੇ ਲੈ ਜਾਓ ਆਪਣੇ ਬੰਦਾ।
ਭਾਈ ਯਾਰ ਲੋਕੀ ਆਏ ਖੋਲ ਦਿੰਦੇ ਆ।
ਚਾਰ ਆਣਾ ਜੀ ਅੰਦਰ, ਅੰਦਰ ਸਟੋਰ ਵੀ ਆ ਤੇ ਅੰਦਰ ਸ਼ਹਿਰ ਕੀ ਦਾ ਦਫ਼ਤਰ ਵੀ ਹੈਗਾ ਤੇ
ਹਾਂ, ਫਿਰ ਲੋਕਾਂ ਦੀ ਗਾਲਾਂ ਸੁਣਨ ਵਾਸਤੇ ਬੈਠੇ ਹੋ।
ਕੋਈ ਹੋ ਸਕਦਾ ਜੀ, ਗਾਲਾਂ ਸੁਣ ਰਹੇ ਲੋਕਾਂ ਦੀ ਇਹ ਤਾਂ ਗੱਡੀ ਧੱਕੇ ਨਾਲ ਲਾ ਕੇ ਜਾਂਦੇ ਇੱਥੇ।
ਵੀ ਜੋ ਲਾਈਟ ਨਾ ਆਵੇ, ਲਾਈਟ ਦੀ ਵਿਪਤਾ ਪੈ ਜਾਵੇ, ਲਾਈਨ ਸਹੀ ਨਾ ਹੋਵੇ, ਫਿਰ ਤੁਹਾਡੇ ਅੱਗੇ ਅੱਗੇ ਧਰਨੇ ਪ੍ਰਦਰਸ਼ਨ ਹੁੰਦੇ, ਫਿਰ ਤੁਸੀਂ ਇਹਨਾਂ ਤੇ ਕਾਰਵਾਈ ਕਿਹੜੀ ਕਰਾਉਂਦੇ ਹੋ?
ਕਾਰਵਾਈ ਅਸੀਂ ਤਾਂ ਮੰਗ ਕਰਦੇ ਆ ਜੀ ਸਰਕਾਰ ਤੋਂ ਵੀ ਆਹ ਗਲਤ ਕੰਮ ਹੋ ਰਿਹਾ ਸਾਡੇ ਨਾਲ, ਤਾਂ ਧੱਕਾ ਹੋ ਰਿਹਾ ਸਾਡੇ ਨਾਲ।
ਹਾਂ,
ਅਗਰ ਹੁਣ ਫਾਲਤੂ
ਪਾਰ ਠੇਕਾ ਹੀ ਦੇ ਦਿਓ ਨਾ,
ਭਾਈ ਕੋਈ ਸੁਣਵਾਈ ਹੋਵੇ ਸਾਡੀ ਤਾਂ ਹੀ ਫਾਇਦਾ ਨਾ, ਕਿਉਂਕਿ ਅਸੀਂ ਹਰ ਵਾਰ ਕਹਿ ਕਹਿ ਕੇ ਥੱਕ ਗਏ, ਲੋਕਾਂ ਨੂੰ ਸਮਝਾ ਕੇ ਥੱਕ ਗਏ, ਅਸੀਂ ਕੀ ਕਰੀਏ ਹੁਣ?
ਬੋਲ ਕੇ ਜਾਂਦੇ ਨਾਲ, ਫਾਲਤੂ ਬੋਲ ਕੇ ਜਾਂਦੇ ਨਾਲ
ਤੁਸੀਂ ਆਪ
ਗੱਲ ਪੈਂਦੇ ਹੁਣ।
ਠੇਕਾ ਦੇ ਦਿਓ
ਸਮਝਾ ਭਾਈ, ਫੇਰ ਤਾਂ ਠੇਕਾ ਦੇਗਾ ਤਾਂ ਫਿਰ ਬਾਅਦ ਵਿੱਚ ਦਫ਼ਤਰ ਹੀ ਬੰਦ ਕਰਨਾ ਪੈਣਾ ਆਪ।
ਯਾਰ, ਪਾਰਕਿੰਗ ਦਾ ਠੇਕਾ ਦੇ ਦਿਓ, ਪਾਰਕਿੰਗ ਦੀ ਬੋਲੀ ਕਰਾ ਕੇ ਠੇਕਾ ਦੇ ਦਿਓ।
ਇਹ ਤਾਂ ਆਫਿਸ ਬੰਦ ਕਰਨਾ
ਉਹ ਤਾਂ ਕਰਦੇ ਆ, ਐਡੇ
ਹੈਂ?
ਪੈਣਾ ਜੀ।
ਹਿਸਾਬ ਨਾਲ ਗੱਲ ਕਰਦੇ ਆ।
ਹਾਂ, ਗੱਡੀਆਂ ਲਗਾਣਾ ਠੇਕਾ ਦੇ ਦਿਓ, ਪਰਚੀ ਕੱਟੀ ਜਾਊਗੀ, ਬਿਜਲੀ ਮਹਿਕਮੇ ਨੂੰ ਪੈਸਾ ਆ ਜਾਊਗਾ,
ਹਾਂਜੀ, ਫਿਰ।
ਹਾਂ,
ਆਊਗਾ।
ਮੈਨੂੰ ਤਾਂ ਇਹ ਲੱਗਦਾ ਬਿਜਲੀ ਮਹਿਕਮਾ ਬੰਦ ਹੋਊਗਾ ਜਿਸ ਹਿਸਾਬ ਨਾਲ ਗੱਡੀਆਂ ਖੜ ਰਹੀਆਂ ਵਾ, ਪਾਰਕਿੰਗ ਸਟੈਂਡ ਹੀ ਬਣੂਗਾ।
ਹਾਂ,
ਇਹ ਤਾਂ ਬਿਜਲੀ ਦਫ਼ਤਰ ਬੰਦ ਹੋਊਗਾ।
ਪਰ ਪਰਚੀ ਸਟੈਂਡ ਬਣ ਜਾਣਾ
ਫਿਰ ਇਹੀ ਹੋਣਾ ਵਾ, ਬਿਜਲੀ ਘਰ ਬੰਦ ਕਰਕੇ ਪਾਰਕਿੰਗ ਸਟੈਂਡ ਬਣਾ ਦਿੰਦੇ ਆ।
ਐ ਨਹੀਂ ਬਣੂਗਾ।
ਫਿਰ ਇਹੀ ਆ, ਲੋਕਾਂ ਦੀ ਲਾਈਟ ਚੱਲੇ ਨਾ ਚੱਲੇ, ਫਿਰ ਉਹਨਾਂ ਨੂੰ ਕੀ, ਉਹਨਾਂ ਨੂੰ ਤਾਂ ਇਹ ਆ ਸਾਡੀ ਗੱਡੀਆਂ ਖੜੇ।
ਪਾਰਕਿੰਗ। ਯਾਰ ਬਾਈ ਆਓ ਪਿੱਛੇ ਆਓ, ਇੱਕ ਮਿੰਟ ਆਓ, ਨਾਲ ਚੱਲਦੇ ਆ ਪਿੱਛੇ, ਤੁਹਾਨੂੰ ਪਿਛਲੀ ਤਸਵੀਰ ਵੀ ਦਿਖਾਵਾ ਕਿ ਬੜੇ ਵਧੀਆ ਤਰੀਕੇ ਨਾਲ ਗੱਡੀਆਂ ਲਾਈ। ਯਾਰ ਇਹ ਬਿਜਲੀ ਘਰ ਹੈ ਕੀ ਹੈ, ਕੀ ਹੈ, ਹੈ ਕੀ ਹੈ?
ਬਿਜਲੀ ਘਰ ਹੈ ਜੀ।
ਕਿੱਥੋਂ ਲੱਗਦਾ ਹੈ?
ਹਾਂਜੀ, ਜ਼ਿਆਦਾਤਰ ਪਾਰਕਿੰਗ ਦੇ ਕੰਮ ਹੀ ਇਸਤੇਮਾਲ ਹੁੰਦਾ ਪਿਆ।
ਕੋਈ ਪਰਚੀ ਵਾਲਾ ਖੜਾ ਇੱਥੇ?
ਕੋਈ ਨਹੀਂਗਾ।
ਫਿਰ ਖੜ ਜਾਓ।
ਫਿਰ ਬਿਜਲੀ ਘਰ ਰਹਿ ਜਾਣਾ ਨਹੀਂਗਾ ਇਹ ਕਿਸੇ ਕੰਮ ਦਾ।
ਸੰਡੇ ਹੈ, ਸੰਡੇ ਦੇ ਵਿੱਚ ਗੱਡੀਆਂ ਲਾਣੇ ਲੋਕ, ਲਿਖ ਲਓ 50 ਰੁਪਏ, 100 ਰੁਪਏ ਗੱਡੀ ਘੰਟਾ।
ਕਰਦੇ ਆ ਕੋਈ ਐਸਡੀਓ ਸਾਹਿਬ ਨਾਲ ਗੱਲ।
ਯਾਰ, 100 ਰੁਪਏ ਘੰਟੇ ਦੀ ਸਕੀਮ ਤੁਸੀਂ ਕਰ ਲਓ।
ਬਾਈ ਜੀ, ਆਹ ਲੋ ਇੱਧਰ ਉਹ ਆ ਸੁਵਿਧਾ ਕੇਂਦਰ ਆ। ਆਹ ਨੋਡਲ ਆ, ਉਹ 4 ਕੇਵੀ ਵਾਲਾ ਦਫ਼ਤਰ ਆ, ਠੀਕ ਆ। ਆਹ ਗ੍ਰਿਡ ਉਹ ਆ, ਗ੍ਰਿਡ ਆ, ਪਿੱਛੇ ਸਟੋਰ ਆ। ਚਾਰ ਪੰਜ ਦਫ਼ਤਰ ਅੰਦਰ ਪੈ ਗਏ ਬਿਜਲੀ ਮਹਿਕਮੇ ਦੇ। ਕੋਈ ਗੱਡੀ ਕੱਢੂਗਾ ਕਿਵੇਂ?
ਅੰਦਰ ਫੈਮਲੀਆਂ ਵਗੈਰਾ ਵੀ ਰਹਿੰਦੀਆਂ ਵਾ, ਇੱਧਰ ਵੀ ਫੈਮਲੀਆਂ ਰਹਿੰਦੀਆਂ, ਪਿੱਛੇ ਵੀ ਫੈਮਲੀਆਂ ਰਹਿੰਦੀਆਂ ਵਾ। ਪਿੱਛੇ ਕੁਆਟਰ ਆ, ਬੱਚੇ ਆ ਸਾਡੇ, ਆਂਦੇ ਜਾਂਦੇ ਆ ਕਾਫੀ। ਐਤਵਾਰ ਤਾਂ ਇਹੀ ਹਾਲ ਹੁੰਦਾ ਵਾ, ਇੱਥੇ ਬਹੁਤ ਜ਼ਿਆਦਾ ਗੱਡੀਆਂ ਲੱਗੀਆਂ ਹੁੰਦੀਆਂ ਸਰ। ਮੈਂ ਘੰਟਾ ਕੁ ਪਹਿਲਾਂ ਕਹਿ ਕੇ ਗਿਆ ਵੀ ਤੁਸੀਂ ਇੱਥੇ ਗੱਡੀਆਂ ਕਾਹਤੋਂ ਲਾ ਰਹੇ? ਤੁਸੀਂ ਜਿਹੜੀਆਂ ਵੀ ਗੱਡੀਆਂ ਦੇਖੋਗੇ, ਉਹ ਲੁਧਿਆਣੇ ਦੇ ਨਹੀਂ ਹੋਣਗੀਆਂ, ਜ਼ਿਆਦਾਤਰ ਬਾਹਰਲੀਆਂ ਹੀ ਗੱਡੀਆਂ, ਕੋਈ ਹਰਿਆਣੇ ਦੀ, ਕੋਈ ਹਿਮਾਚਲ ਦੀ, ਕੋਈ ਕਿਤੇ ਦੀ,
ਨਾਲ ਪਾਰਕਿੰਗ ਹੈ, 100 ਰੁਪਏ ਲੈਂਦਾ ਘੰਟੇ ਦਾ।
ਨਹੀਂ, ਫ੍ਰੀ ਚ ਆ ਪਾਰਕਿੰਗ, ਉਹ ਜਿਹੜੀ ਪਾਰਕਿੰਗ ਬਣੀ ਆ।
ਹਾਂ, ਅਲੱਗ 100 ਰੁਪਏ ਘੰਟੇ ਵਾਲੀ ਹੈ।
ਅੱਛਾ ਜੀ, ਘੰਟੇ ਵਾਲੀ ਪਾਰਕਿੰਗ 100 ਰੁਪਏ ਘੰਟੇ ਲਈ, ਫੇਰ ਤਾਂ ਹੀ ਇੱਥੇ ਲਗਾ ਦਿੰਦੇ ਉਹ ਗੱਡੀਆਂ, ਜੇ ਅਗਰ ਪੈਸੇ ਲੈਂਦੇ ਉਹਨਾਂ ਕੋਲੋਂ। 100 ਰੁਪਏ ਘੰਟਾ ਬਹੁਤ ਜ਼ਿਆਦਾ ਹੁੰਦਾ ਵਾ ਯਾਰ ਭਾਈ। ਇਹ ਗੱਡੀਆਂ ਸਵੇਰ ਤੋਂ ਆ ਜਾਂਦੇ, ਮਤਲਬ ਵੀ ਲਾ ਲਓ 4-5 ਵਜੇ ਤੋਂ ਆਉਣਾ ਸ਼ੁਰੂ ਕਰ ਦਿੰਦੇ ਆ।
ਘੰਟੇ ਖੜਦੇ ਨਾਲੇ।
5-5, 6-6 ਘੰਟੇ।
5-5 ਘੰਟੇ ਖੜਦੇ ਇੱਥੇ ਤਾਂ। ਉੱਥੇ ਯਾਰ 500-500 ਦੇਣਾ ਪਊਗਾ ਇਹਨਾਂ ਨੂੰ। ਇੱਥੇ ਫ੍ਰੀ ਗੱਡੀਆਂ ਖੜਦੀਆਂ ਇਹਨਾਂ ਦੀਆਂ, ਇੱਥੇ ਫ੍ਰੀ ਗੱਡੀਆਂ ਖੜਦੀਆਂ ਇਹਨਾਂ ਦੀਆਂ।
ਇੰਨਾ ਰਸ਼ ਆ।
ਮੇਨ ਭਾਈ ਇਹ ਨਾ ਸਾਰੇ ਨੇ ਪਾਰਕਿੰਗ ਤੋਂ ਬਚਣ ਦੇ ਪਿੱਛੇ ਕਰਦੇ ਆ। ਉਹ 100 ਰੁਪਏ ਘੰਟਾ ਲੈ ਰਹੇ ਆ, ਇੱਥੇ ਆ ਕੇ ਫ੍ਰੀ ਗੱਡੀਆਂ ਲਾ ਕੇ ਚਲ ਜਾਂਦੇ ਆ। ਚਾਹੇ ਰਸਤਾ ਬੰਦ ਹੋਵੇ, ਚਾਹੇ ਜੋ ਮਰਜ਼ੀ ਹੋਵੇ, ਇਹਨਾਂ ਨੂੰ ਕੋਈ ਪਰਵਾਹ ਨਹੀਂ। ਲੋਕਾਂ ਦੀ ਲਾਈਟ ਬੰਦ ਆ।
ਮਹਿਕਮੇ ਦਾ ਜਲੂਸ ਨਿਕਲਦਾ ਹੋਊਗਾ ਫਿਰ।
ਫਿਰ ਬਾਅਦ 'ਚ ਸਾਡੇ ਉੱਤੇ ਪੈਂਦੇ ਆ, ਲਾਈਟ ਕਿਉਂ ਬੰਦ ਆ? ਤੇ ਬਾਅਦ 'ਚ ਸਾਨੂੰ ਕੁੱਟਣ ਲਈ ਆਉਂਦੇ ਆ। ਜੇ ਬਾਈ ਚਾਂਸ ਸਾਨੂੰ ਕੁਝ ਹੋ ਗਿਆ, ਕਿਸੇ ਨੇ ਦੇਖਣਾ ਨਹੀਂ। ਇੱਥੇ ਕੋਈ ਗੱਡੀ ਖੜਾਈ ਨਾ, ਅਸੀਂ ਕੁਝ ਬੋਲ ਜਾਈਏ, ਉਲਟਾ ਸਾਨੂੰ ਖਾਣ ਨੂੰ ਪੈਂਦੇ ਲੋਕੀ। ਇੱਥੇ ਇਹ ਸੀਨ ਚੱਲ ਰਿਹਾ।
ਪ੍ਰਸ਼ਾਸਨ ਨਾਲ ਕਾਰਵਾਈ ਕਰਨ ਦੀ ਮੰਗ ਕਰੋਗੇ?
ਜ਼ਰੂਰ ਜੀ, ਕਰਦੇ ਹਾਂ ਅਸੀਂ।
ਬਿਲਕੁਲ, ਛਾਉਣੀ ਮਹੱਲੇ ਫੀਡਰ ਦੇ ਵਿੱਚ ਅਸੀਂ ਮੌਜੂਦ ਹਾਂ। ਲਿਖ ਤੁਹਾਨੂੰ ਦਿਖਾ ਦਈਏ ਕਿ ਇੱਥੇ ਚਾਰ ਫੀਡਰ, ਚਾਰ ਏਰੀਏ ਜੋ ਪੈਂਦੇ ਨੇ ਕਿ ਇੱਥੇ ਕੁਆਟਰ ਹੈ, ਇੱਥੇ ਫੀਡਰ ਹੈ, ਇੱਥੇ ਐਸਡੀਓ ਦਾ ਕਮਰਾ, ਜੇ ਕਿ ਤਮਾਮ ਤਸਵੀਰਾਂ ਨੇ। ਬਿਲਕੁਲ ਤੁਹਾਨੂੰ ਦੱਸ ਦਈਏ ਫੀਡਰ ਦੇ ਹਾਲਾਤ ਨੇ ਮਾੜੇ ਨੇ ਕਿ ਇੱਥੇ ਤੁਸੀਂ ਕੰਪਲੇਂਟ ਕਰਾਉਣ ਤਾਂ ਆਓਗੇ, ਲੇਕਿਨ ਤੁਹਾਨੂੰ ਜਗ੍ਹਾ ਗੱਡੀ ਖੜਨ ਦੀ ਆਪਣੀ ਦੀ ਨਹੀਂ ਮਿਲੇਗੀ। Ludhiana ਵਾਸੀਆਂ ਦੀ ਗੱਡੀ ਖੜਨ ਦੀ ਇੱਥੇ ਜਗ੍ਹਾ ਨਹੀਂ ਮਿਲੇਗੀ ਅਤੇ ਤਮਾਮ ਉਹ ਗੱਡੀਆਂ ਮਿਲਣਗੀਆਂ ਜਿਹੜੇ ਗਾਂਧੀ ਨਗਰ ਸਮਾਨ ਲੈਣ ਆਉਣਗੇ। ਉਹ ਸਮਾਨ ਜਿਹੜੇ ਲੈਣ ਆਉਣਗੇ ਤਾਂ ਗੱਡੀਆਂ ਏਦਾਂ ਲਗਾ ਕੇ ਜਾਣਗੇ ਜਿੱਦਾਂ ਉਹਨਾਂ ਨੇ ਆਪਣੀ ਇਹ ਜਗ੍ਹਾ ਮੁੱਲ ਦੀ ਲਿੱਤੀ ਹੋਵੇ ਤਾਂ ਖਰੀਦੀ ਹੋਵੇ। ਹੁਣ ਦੇਖਦੇ ਆ, ਐਸਡੀਓ ਸਾਹਿਬ ਦਾ ਨੰਬਰ ਤਾਂ ਬੰਦ ਆ, ਹੁਣ ਚੇਅਰਮੈਨ ਸਾਹਿਬ ਉੱਤੇ ਕੀ ਕਾਰਵਾਈ ਕਰਨਗੇ। ਕਿ ਐਮਐਲਏ ਸਾਹਿਬ, ਤੁਸੀਂ ਚਾਹੁੰਦੇ ਹੋ ਕਿ ਲੋਕਾਂ ਨੂੰ ਪਰੇਸ਼ਾਨੀ ਆਵੇ ਤਾਂ ਇਸ ਫੀਡਰ ਦੇ ਵਿੱਚ, ਇਸ ਬਿਜਲੀ ਘਰ ਦੇ ਵਿੱਚ ਗੱਡੀਆਂ ਖੜੀਆਂ ਕਰਨ ਤੋਂ ਬਾਅਦ ਜੋ ਜਿੱਥੇ ਲਿਖਿਆ ਹੁੰਦਾ ਨੋ ਪਾਰਕਿੰਗ, ਜਿੱਥੇ ਉਹਨਾਂ ਦਾ ਸਮਾਨ ਪਿਆ ਹੁੰਦਾ, ਇਲੈਕਟ੍ਰਿਕ ਸਮਾਨ ਪਿਆ ਹੁੰਦਾ, ਉੱਥੋਂ ਸਮਾਨ ਕੱਢਣ ਨੂੰ ਵੀ ਬੇਬਸ ਹੋ ਜਾਣ। Ludhiana ਕੈਮਰਾਮੈਨ ਐਮੀ ਦੇ ਨਾਲ ਵਿਸ਼ਾਲ ਕਪੂਰ, Ludhiana Live.